ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ਅਣਵੰਡਿਆ ਪੰਜਾਬ ਨਾਲ। ਅੱਜ ਮਾਨਸਾ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੀ ਜ਼ਿਲ੍ਹਾ ਕਮੇਟੀ ਦੀ ਮੀਟਿੰਗ ਪ੍ਰਧਾਨ ਦਰਸ਼ਨ ਸਿੰਘ ਜਟਾਣਾ ਦੀ ਪ੍ਰਧਾਨਗੀ ਹੇਠ ਹੋਈ, ਜਿਸ ਵਿੱਚ ਕਿਸਾਨੀ ਮਸਲਿਆਂ ਤੇ ਵਿਚਾਰਾਂ ਕੀਤੀਆਂ ਗਈਆਂ ਤੇ ਪ੍ਰਧਾਨ ਨਿਰਮਲ ਸਿੰਘ ਝੰਡੂਕੇ ਨੇ ਕਿਹਾ ਕਿ ਸੰਯੁਕਤ ਕਿਸਾਨ ਮੋਰਚਾ ਭਾਰਤ ਦੀਆਂ ਹਦਾਇਤਾਂ ਮੁਤਾਬਕ 5 ਮਾਰਚ ਨੂੰ ਸੂਬੇ ਦੀ ਰਾਜਧਾਨੀ ਚੰਡੀਗੜ੍ਹ ਵਿੱਚ ਪੱਕਾ ਮੋਰਚਾ ਲਾਇਆ ਜਾਵੇਗਾ। ਇਹਨਾਂ ਦੀਆਂ ਮੰਗਾਂ ਇਹ ਨੇ ਕਿ ਜੋ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਨਵੀਂ ਕੌਮੀ ਖੇਤੀ ਮੰਡੀਕਰਨ ਨੀਤੀ ਦਾ ਖਰੜਾ ਲਾਗੂ ਕਰਨ ਲਈ ਕਿਹਾ ਹੈ, ਪੰਜਾਬ ਸਰਕਾਰ ਵਿਧਾਨ ਸਭਾ ਵਿੱਚ ਉਸ ਦਾ ਮਤਾ ਪਾ ਕੇ ਉਸ ਨੂੰ ਰੱਦ ਕਰੇ ਤੇ ਕਿਸਾਨ ਅੰਦੋਲਨ ਸਮੇਂ ਸ਼ਹੀਦ ਹੋਏ ਲਖੀਮਪੁਰ ਖੀਰੀ ਦੇ ਕਿਸਾਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਕਿਸਾਨਾਂ ਨੂੰ ਜੋ ਪੰਜਾਬ ਸਰਕਾਰ ਨੇ ਕਿਹਾ ਸੀ ਕਿ MSP ਦਿੱਤੀ ਜਾਊਗੀ, ਤਾਂ ਉਹ MSP ਦਿੱਤੀ ਜਾਵੇ, ਜਲਦੀ ਤੋਂ ਜਲਦੀ ਲਾਗੂ ਕੀਤੀ ਜਾਵੇ। ਉਹਨਾਂ ਨੇ ਇਹ ਵੀ ਕਿਹਾ ਕਿ ਜੇ ਸਾਡੀਆਂ ਮੰਗਾਂ ਜਲਦੀ ਤੋਂ ਜਲਦੀ ਨਾ ਮੰਨੀਆਂ ਗਈਆਂ ਤਾਂ ਚੰਡੀਗੜ੍ਹ ਰਾਜਧਾਨੀ ਦਾ ਪੂਰਨ ਤੌਰ ਤੇ ਘਿਰਾਓ ਕੀਤਾ ਜਾਊਗਾ ਤੇ ਮੁੱਖ ਮੰਤਰੀ ਦੀ ਕੋਠੀ ਵੀ ਘੇਰੀ ਜਾਊਗੀ। ਤੇ ਆਓ ਤੁਸੀਂ ਵੀ ਸੁਣੋ ਪੂਰੀ ਖਬਰ ਕੀ ਹੈ। ਪ੍ਰਧਾਨ ਜੀ, ਅੱਜ ਤੁਹਾਡੇ ਵੱਲੋਂ ਮੀਟਿੰਗ ਕੀਤੀ ਗਈ ਹੈ, ਫੈਸਲੇ ਲਏ ਗਏ ਨੇ, ਕੀ ਫੈਸਲੇ ਲਏ ਗਏ ਨੇ ਤੇ ਕੀ ਹੈ ਤੁਹਾਡੀਆਂ ਮੰਗਾਂ?
ਨਿਰਮਲ ਸਿੰਘ ਝੰਡੂਕੇ, ਸੂਬਾ ਮੀਤ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਸਾਡੀ ਮਹੀਨੇ ਦੀ ਮੀਟਿੰਗ ਸੀ ਜ਼ਿਲ੍ਹਾ ਮਾਨਸਾ ਦੀ, ਕਿਉਂਕਿ ਅਸੀਂ 5 ਮਾਰਚ ਨੂੰ ਪੰਜਾਬ ਸਰਕਾਰ ਨੂੰ ਘੇਰਨ ਜਾ ਰਹੇ ਹਾਂ। 3 ਸਾਲ ਹੋ ਗਏ, ਜੋ ਉਹਨਾਂ ਨੇ ਵਾਅਦੇ ਕੀਤੇ ਸੀ ਅੱਜ ਤੱਕ ਉਹ ਪੂਰੇ ਨਹੀਂ ਕੀਤੇ, ਕੋਈ ਭਰਤੀ ਪੂਰੀ ਨਹੀਂ ਕੀਤੀ। ਗਗਨ ਮਾਨ ਜੀ ਕਹਿੰਦੇ ਹੁੰਦੇ ਸੀ ਚੁਟਕੀ ਨਾਲ ਕਿ ਅਸੀਂ MSP ਦੇ ਦਾਂਗੇ, ਉਹ ਵੀ ਅੱਜ ਸਾਨੂੰ ਭਾਲੇ ਨਹੀਂ ਥਿਆਉਂਦੇ। ਅਸੀਂ ਇਹਨਾਂ ਨੂੰ ਵਾਰਨਿੰਗ ਦੋ ਤਿੰਨ ਵਾਰ ਦੇ ਚੁੱਕੇ ਹਾਂ, ਪਰ ਹੁਣ ਸਾਡੀ ਇਹੀ ਅਪੀਲ ਹੈ ਕਿ 5 ਮਾਰਚ ਤੋਂ ਪਹਿਲਾਂ ਪਹਿਲਾਂ ਸੰਯੁਕਤ ਕਿਸਾਨ ਮੋਰਚੇ ਨਾਲ ਸੱਦ ਕੇ ਮੀਟਿੰਗ ਕਰਕੇ ਸਾਡੇ ਵਾਅਦੇ ਪੂਰੇ ਕਰਨ ਤੇ ਨਹੀਂ ਫਿਰ ਸਾਡਾ ਉੱਥੇ ਪ੍ਰਬੰਧ ਕਰਨ। ਅਸੀਂ ਪੂਰੇ ਜ਼ੋਰ ਸ਼ੋਰ ਨਾਲ ਮੁੱਖ ਮੰਤਰੀ ਨੂੰ ਘੇਰਾਂਗੇ।
ਮੈਂ ਦਰਸ਼ਨ ਸਿੰਘ ਜਟਾਣਾ, ਜ਼ਿਲ੍ਹਾ ਪ੍ਰਧਾਨ, ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਅੱਜ ਅਸੀਂ ਮਹੀਨਾਵਾਰ ਮੀਟਿੰਗ 12 ਤਰੀਕ ਨੂੰ ਕਰ ਰਹੇ ਹਾਂ। ਉਹਦੇ ਵਿੱਚ ਅਸੀਂ 5 ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦੀਆਂ ਹਦਾਇਤਾਂ ਦੇ ਮੁਤਾਬਕ ਸਾਰੇ ਦੇਸ਼ ਦੀਆਂ ਸੂਬਿਆਂ ਦੀਆਂ ਰਾਜਧਾਨੀਆਂ ਦੇ ਵਿੱਚ 5 ਤਰੀਕ ਨੂੰ ਪੱਕੇ ਮੋਰਚੇ ਲਾ ਰਹੇ ਹਾਂ, ਕਿਉਂਕਿ ਪਿਛਲੇ ਜੋ 2020-21 ਦਾ ਅੰਦੋਲਨ ਸੀ, ਉਹਦੇ 'ਚ ਜੋ ਸਾਡੀਆਂ ਬਕਾਇਆ ਮੰਗਾਂ ਸੀਗੀਆਂ, ਉਹ ਮੰਨੀਆਂ ਹੋਈਆਂ, ਲਾਗੂ ਨਹੀਂ ਕੀਤੀਆਂ ਸਰਕਾਰ ਨੇ, ਉਹ ਲਾਗੂ ਕਰਾਉਣੀਆਂ ਨੇ। ਔਰ ਨਾਲ ਹੀ ਜੋ ਕਾਲੇ ਕਾਨੂੰਨ ਦੁਬਾਰੇ ਸਰਕਾਰ ਲਿਆ ਰਹੀ ਹੈ, ਅਸੀਂ ਪੰਜਾਬ ਸਰਕਾਰ ਨੂੰ ਬੇਨਤੀ ਵੀ ਕੀਤੀ ਹੈ ਕਿ ਇਹਨੂੰ ਪੰਜਾਬ ਦੀ ਵਿਧਾਨ ਸਭਾ 'ਚ ਮਤਾ ਪਾ ਕੇ ਜੋ ਕੌਮੀ ਮੰਡੀਕਰਨ ਖੇਤੀ ਨੀਤੀ ਬਣਾਇਆ, ਉਹਨੂੰ ਰੱਦ ਕੀਤਾ ਜਾਵੇ।